ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਰਨਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਨੇੜੇ ਮੰਨ ਕੇ ਚੱਲੀਏ ਵੀ ਘਰਿਆਲਾ ਵੀ ਮੇਨ ਇਹਨਾਂ ਨੂੰ ਮੰਨ ਲਓ ਕਸਬਾ ਸ਼ਹਿਰ ਲੱਗਦਾ ਬਰਨਾਲੇ ਨੂੰ। ਅੱਜ ਤੁਹਾਨੂੰ ਸੋਨੇ ਨੂੰ ਮਿਲਾਵਾਂਗੇ ਤੇ ਮੰਨ ਲਓ ਵੀ ਪੰਜ ਮਈਆਂ ਝੋਟੀਆਂ ਤੇ ਇੱਕ ਸੱਜਣੋ ਬਿਲਕੁਲ ਤਾਜੀ ਸੂਈ ਵੈੜ। ਤੇ ਅੱਜ ਇੱਕ ਤੁਹਾਨੂੰ ਖਾਸ ਮੈਂ ਵੀ ਦਵਾਉਣੇ ਆ ਕਿ ਇੱਕ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸੱਜਣੋ, ਓਕੇ ਰਿਪੋਰਟ ਮੈਂ ਆ। ਰੇਟ ਉਹ ਕਰਾ ਦੇਣਾ ਅੱਜ ਜਿਹੜਾ ਤੁਹਾਡੇ ਲੈਣ ਵਾਲਾ, ਬਿਲਕੁਲ ਜਾਇਜ਼ ਰੇਟ ਆ। ਅੱਖਾਂ ਮੀਟ ਕੇ ਮੈਂ ਖਰੀਦਿਓ ਸੱਜਣੋ, ਕਿਉਂਕਿ ਚਾਰ ਰੁਪਈਏ ਕੋਈ ਭੈਣ ਭਰਾ ਦਾ ਕਿਸੇ ਦਾ ਚਾਰ ਪਾਇਆ ਜਾਂ ਤੂੜੀ ਤੰਦ ਲਵਾਇਆ ਤਾਂ ਬੰਨ ਦਿਓ ਲੈ ਕੇ ਸਾਈਡ ਤੇ। ਐਫ ਡੀ ਡਬਲ ਟ੍ਰਿਪਲ ਹੀ ਕਰ ਜਾਣੀ ਕਰਮ ਵਾਲੀ ਨੇ। ਇੱਕ ਉਦੋਂ ਪਰੇ ਜੇ ਕਿਸੇ ਭਰਾ ਨੇ ਦੁੱਧ ਤੇ ਲਾਉਣੀ ਮੈਂ ਉਹ ਵੀ ਚੰਗੀ ਆ, ਆ ਵੀ ਮੈਂ ਚੰਗੀ ਆ ਸੱਜਣੋ। ਆਜੋ ਸ਼ੁਰੂ ਕਰਦੇ ਆ ਆਪਾਂ ਤੇ ਅੱਗੇ ਅੱਗੇ ਡਿਟੇਲ ਲੈਨੇ ਭਰਾ ਤੋਂ। ਸੋਨੇ ਵੀਰ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ ਠੀਕ ਠਾਕ। ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਚੈਨਲ ਵੇਖਣ ਵਾਲਿਆਂ ਨੂੰ ਜੀ।
ਧੰਨਵਾਦ ਧੰਨਵਾਦ ਹਨਾ। ਹੋਰ ਸੁਣਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ ਠੀਕ ਠਾਕ ਕੁਲਦੀਪ ਸਿੰਘ।
ਆਪਣਾ ਐਡਰੈਸ ਦੱਸ ਗਏ ਸੋਨੇ ਵੀਰ।
ਐਡਰੈਸ ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਨੇੜੇ ਘਰਿਆਲਾ ਮੇਨ, ਵਲਟੋਹਾ ਵੀ ਨੇੜੇ ਹਨਾ।
ਹਾਂਜੀ, ਘਰਿਆਲਾ ਮੇਨ ਜੀ। ਹਾਂਜੀ, ਵਲਟੋਹੇ ਵੀ ਲਾਗੇ ਜੀ। ਹਾਂਜੀ ਹਾਂਜੀ।
ਤੇ ਨੰਬਰ ਆਪਣਾ
ਨੰਬਰ ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ, ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ।
ਇੱਕ ਵਾਰੀ ਹੋਰ ਕਰੀਏ ਰਿਪੀਟ। ਅੱਜ ਕਿੰਨੇ ਜਾਨਵਰ ਆ?
ਅੱਜ ਜਾਨਵਰ ਆਪਣੇ ਕੋਲ ਜੀ ਪੰਜ ਮੱਝਾਂ ਐ ਤੇ ਇੱਕ ਛੇਵੀਂ ਗਾਂ ਸੂਈ ਜੀ, ਤੇ ਪੰਜਾਂ ਪੰਜੇ ਗੱਭਣ ਆ ਜੀ, ਤੇ ਇੱਕ ਉਹਦੇ ਵਿੱਚੋਂ ਤੋਕੜ ਗੱਭਣ ਮੱਝ ਆ ਜੀ ਕੱਲੀ, ਜਾਣੀ ਕਿ ਆਪਾਂ ਗੱਭਣ ਕਹਿ ਦਈਏ ਦੁੱਧ ਨਹੀਂ ਦਿੰਦੀ, ਦੁੱਧ ਤੋਂ ਛੱਡੀ ਹੋਈ ਆ।
ਛੇ। ਓਕੇ,
ਤੇ ਹਾਂਜੀ, ਅੱਠਵਾਂ ਮਹੀਨਾ ਲੱਗ ਗਿਆ, ਜਾਣੀ ਕਿ ਸਾਢੇ ਸੱਤਾਂ ਮਹੀਨਿਆਂ ਦੀ ਪੂਰੀ ਜੀ ਗੱਭਣ ਆ ਜੀ।
ਹੁਣ ਦੋ ਸੱਤ ਕੰਪਲੀਟ ਕਰਕੇ ਅੱਠਵੇਂ ਚ ਪੈਰ ਪਾ ਗਈ, ਪੰਦਰਾਂ ਦਿਨ ਲੈ ਗਈ ਆ।
ਹਾਂਜੀ ਹਾਂਜੀ, ਅੱਠ ਵਜੇ ਪੈ ਗਈ, ਅੱਠ ਵਜੇ ਦੇ ਪੰਦਰਾਂ ਦਿਨ ਲੈ ਗਈ ਆ ਜੀ। ਹਾਂਜੀ ਹਾਂਜੀ ਹਾਂਜੀ, ਸਿਰਫ ਕੋਈ ਦੋ ਮਹੀਨੇ ਸਾਂਭੂ ਤੇ ਕੋਈ ਜਿਵੇਂ ਕਹਿੰਦੇ ਕਮੇਟੀ ਵਾਲਾ ਸਿਸਟਮ ਹੀ ਆ ਜੀ, ਡਬਲ ਪੈਸੇ ਲਾਟਰੀ ਆ ਜੀ।
ਹਾਂ ਹਾਂ, ਡਬਲ ਡਬਲ ਐਫ ਡੀ, ਕਿਉਂਕਿ ਮੈਂ ਪਲੀ ਸੰਭੀ ਵੀ ਬਹੁਤ ਆ ਤੇ ਬਾਕੀ ਪਿੱਛੇ ਪੁੱਛੇ ਲੋਕੇ ਆ ਹਨਾ।
ਹਾਂਜੀ, ਐਫ ਡੀ ਜੀ। ਹਾਂਜੀ ਹਾਂਜੀ, ਓਕੇ ਜੀ, ਓਕੇ ਜੀ। ਹਾਂਜੀ,
ਤੇ ਸੋਨੇ ਵੀਰ ਜੇ ਇਹਦੇ ਤੋਂ ਸ਼ੁਰੂ ਕਰੀਏ ਤਾਂ ਝੋਟੀ ਦਾ ਕੀ ਲੇਖਾ ਜੋਖਾ?
ਆ ਵੀਰ ਜੀ ਤੀਜੇ ਸੂਏ ਕੁਲਦੀਪ ਸਿੰਘ ਸੂਣ ਵਾਲੀ ਆ ਜੀ, ਬਹੁਤ ਚੰਗੀ ਝੋਟੀ।
ਓਕੇ,
ਬਾਕੀ ਤੁਸੀਂ ਵੇਖਣ ਦੇ ਗਾਵਾਂ ਵਾਂਗੂ ਫਸੀ ਪਈ ਆ ਜੀ, ਵੇਖੋ ਕਰਮਾਂ ਵਾਲੀ ਨੂੰ ਰੰਗ ਭਾਗ ਲੱਗੇ ਕੁਦਰਤ ਆ, ਜਿਸ ਤਰ੍ਹਾਂ ਕਿਸੇ ਨੂੰ ਥਣ ਭਾਂਡਾ ਮਹਾਰਾਜ ਨੇ ਲਾਇਆ ਜੀ।
ਹਾਂ ਹਾਂ, ਮਹਾਰਾਜ ਕਰਦਾ ਹਨਾ।
ਤੇ ਬਾਕੀ ਆ ਕੋਈ ਦੋ ਚਾਰ ਦਿਨ ਲੈਂਦੀ ਆ ਜੀ।
ਓਕੇ, ਠੀਕ ਆ।
ਹਾਂਜੀ
ਵੀ ਮੰਨ ਕੇ ਚੱਲ ਵੀ ਪੰਜਾਂ ਚਾਰਾਂ ਦਿਨਾਂ ਚ ਸੂਪੂਗੀ,
ਹਾਂਜੀ ਹਾਂਜੀ, ਬਾਅਦ ਤਿਆਰੀਆਂ ਤੇ ਬਾਕੀ ਕੋਈ ਓਪਰੇ ਥਾਂ ਜਾ ਕੇ ਪਹਿਲਾਂ ਸੂ ਸਕਦੀ ਆ ਤੇ ਇੱਥੇ ਰਹਿ ਤੇ ਭਾਵੇਂ ਚਾਰ ਦਿਨ ਕੱਢ ਸਕਦੀ ਆ।
ਕੱਢ ਵੀ ਸਕਦੀ ਆ, ਜੀ ਜੂ ਲਾਇਆ।
ਹਾਂਜੀ ਹਾਂਜੀ ਜੀ, ਜੂ ਲਾਇਆ ਜੀ।
ਓਕੇ ਓਕੇ ਓਕੇ, ਬਾਕੀ ਥਣਾ ਥੁਣਾ ਲੋ ਭਾਰ ਲੋ ਬੇਫਿਕਰੀ।
ਓਕੇ ਜੀ, ਓਕੇ ਜੀ, ਬੇਫਿਕਰੀ ਜੀ, ਕੋਈ ਜਾ ਗੱਡੀ ਤਾਰ ਕੇ ਥਣ ਚੈੱਕ ਕਰ ਲੈ ਜੀ।
ਕਿਆ ਬਾਤ ਆ, ਵੱਡੀਆਂ ਆਫਰਾਂ ਵੇਖਿਓ।
ਹਾਂਜੀ
ਤੇ ਬਾਕੀ ਥਣਾਂ ਦਾ ਗੈਪ ਗੂਪ ਬਹੁਤ ਆ ਹਨਾ।
ਹਾਂਜੀ ਹਾਂਜੀ ਕੁਲਦੀਪ ਸਿੰਘ, ਆਪਾਂ ਅੱਗੇ ਵੀਡੀਓ ਪਾਈ, ਜਿੱਥੇ ਭੈਣ ਭਰਾਵਾਂ ਡੰਗਰ ਗਏ ਉੱਥੇ ਜਾ ਕੇ ਚਵਾ ਕੇ ਆਏ ਅਗਲੇ ਦੇ ਘਰੇ ਆਪਾਂ, ਤਸੱਲੀਆਂ ਇੱਥੋਂ ਤੱਕ ਦਿੱਤੀਆਂ।
ਆਏ ਹਾਏ ਹਾਏ, ਤਸੱਲੀਆਂ ਕਰਾਈਆਂ
ਹਾਂਜੀ, ਬਾਅਦ ਚ ਜਾ ਕੇ ਪੈਸੇ ਲਏ ਆਪਾਂ, ਸਾਈ ਪਵਾਈ ਆ।
ਵੀ ਆਪਦਾ ਪਸ਼ੂ ਲਾਓ ਪਹਿਲਾਂ ਤਸੱਲੀ ਕਰੋ ਤੇ ਰੁਪਈਏ ਬਾਅਦ ਚ।
ਹਾਂਜੀ, ਪਹਿਲਾਂ ਬਾਅਦ ਚ ਪੈਸੇ ਦੋ, ਪੰਜ ਹਜ਼ਾਰ ਸਾਈ ਪਾਓ, ਪਹਿਲਾਂ ਆਪਦੀ ਤਸੱਲੀ ਕਰੋ ਤੇ ਬਾਅਦ ਚ ਆਪਦੇ ਪੈਸੇ ਗਿਣਾਓ ਜੀ।
ਵਾਕਈ ਨਹੀਂ ਝੋਟੀ ਚੰਗੀ ਆ, ਜਾਮਣ ਵਰਗੀ ਕਾਲੀ ਪਈ ਆ ਹਨਾ।
ਹਾਂਜੀ
ਓਕੇ ਰਿਪੋਰਟ ਆ ਸੱਜਣੋ, ਲੇਵੇ ਲੂਵੇ ਦੀਆਂ ਸਫਾਈਆਂ ਬਹੁਤ ਆ ਝੋਟੀ ਨੂੰ। ਤੇ ਸ਼ਾਹ ਜੀ ਇਹਦਾ ਰੇਟ ਕੀ ਕਰਾਂਗੇ?
ਸ਼ਾਹ ਜੀ, ਇਹਦਾ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆ ਜੀ, ਉਹਦੇ ਵਿੱਚ ਦੋ ਹਜ਼ਾਰ ਰੁਪਈਆ ਛੱਡਾਂਗੇ, ਅਠਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ।
ਓਕੇ ਠੀਕ ਆ, ਲੱਖ ਰੁਪਈਆ ਡਿਮਾਂਡ ਕਰਦੇ ਆਪਾਂ ਤੇ ਦੇਵਾਂਗੇ ਇਹ ਅਠਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ, ਅਠਾਨਵੇਂ ਹਜ਼ਾਰ ਦੀ। ਕੋਈ ਆਏ ਭੈਣ ਭਰਾ ਦਾ ਉੱਨੀ ਇੱਕੀ ਮਾਨਤਾਨ ਕਰਾਂਗੇ।
ਹੋਰ ਵੀ ਛੋੜ ਛੱਪਾ ਮਾਨ ਤਾਨ ਕਰਾਂਗੇ ਜਿੰਨੀ ਜੋਗੇ ਆ।
ਹਾਂਜੀ ਕਰਾਂਗੇ, ਆਏ ਭੈਣ ਭਰਾ ਦਾ ਮਾਨਤਾਨ ਕਰਾਂਗੇ ਜੀ।
ਤੇ ਬਾਕੀ ਝੋਟੀ ਮਾੜੀ ਤਾਂ ਨਹੀਂ ਫਿਰ ਹਨਾ?
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਆ ਜੀ, ਬਹੁਤ ਸਫਾਈਆਂ ਲੱਗੀਆਂ ਝੋਟੀ ਨੂੰ, ਵੇਖੋ ਜੀ। ਬਾਕੀ ਇਹ ਦੋ ਚਾਰ ਦਿਨ ਕੱਢਦੀ ਆ।
ਕਿਆ ਬਾਤ। ਹਾਂ, ਲੇਵਾ ਇੰਨਾ ਹੀ ਹੋਰ ਬਣਾ ਜਾਣਾ ਨੇ।
ਹਾਂਜੀ ਹਾਂਜੀ, ਇੰਨਾ ਬਹੁਤ ਪੂਰੀ ਬੈਗ ਬਣੀ ਗਾਵਾਂ ਵਾਂਗੂ ਜੀ।
ਹਾਂ, ਬਾਕੀ ਪਤਲੀ ਚਮੜੀ।
ਹਾਂਜੀ ਹਾਂਜੀ, ਆ ਕਾਗਜ਼ਾਂ ਵਾਂਗੂ ਜਿਹਨੂੰ ਆਪਾਂ ਕਹਿ ਦਿੰਦੇ, ਵੇਖੋ ਜੀ, ਵੇਖੋ ਆਹ ਨਾੜਾ ਪਿੰਡੇ ਦੇ ਜਿਵੇਂ।
ਹਾਂ ਵਾਕਈ ਚੰਗੀ। ਤੇ ਫੇਰ ਇੱਕ ਗੱਲ ਹੋਰ ਆ, ਚਾਰੂ ਬਹੁਤ ਆ ਹਨਾ, ਡਹਿ ਪੀ ਪੱਠਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਬਹੁਤ ਚਾਰੂ ਆ ਜੀ। ਹਾਂਜੀ ਹਾਂਜੀ ਹਾਂਜੀ
ਓਕੇ, ਅੱਗੇ ਵਹਿੜ ਆ ਗਈ।
ਹਾਂਜੀ। ਆ ਕੁਲਦੀਪ ਸਿੰਘ, ਆਪਾਂ ਅੱਗੇ ਵੀਡੀਓ 'ਚ ਵੈੜ ਉਧਰ ਪਾਈ ਸੂਪ ਘੜੀ ਸੀ, ਅੱਜ ਇਹਨੂੰ ਆ ਚੌਥੇ ਤੋਂ ਪੰਜਵਾਂ ਦਿਨ ਸੂਈ ਨੂੰ।
ਓਕੇ,
ਇਹਦੇ ਥੱਲੇ ਆ ਸੋਲਾਂ ਕਿਲੋ ਬੌਲਾ ਆ ਜਰਾ। ਆ ਕਿਸੇ ਵੀਰ ਭਰਾ ਨੇ ਪੰਜ ਸੌ ਰੁਪਈਆ ਸਾਈ ਪਾਤੀ ਸੀ ਤੇ ਦੋ ਦਿਨ ਅਸੀਂ ਉਹਨੂੰ ਉਡੀਕਦੇ ਰਹੇ ਆ ਤੇ ਫੋਨ ਸਾਨੂੰ ਬੜੇ ਜ਼ਿਆਦੇ ਆਏ ਆ।
ਇਹ ਬੰਦੇ ਐਵੇਂ ਕਈ ਖਰਾਬ ਕਰਦੇ ਆ,
ਹਾਂਜੀ, ਪੰਜ ਸੌ ਰੁਪਈਆ ਸਾਈ ਦੇ ਵਿੱਚ, ਚਲੋ ਸਾਡੇ ਤੋਂ ਗਲਤੀ ਹੋਈ, ਸਾਈ ਪਾਉਣ ਦੇ ਚਾਰ ਪੰਜ ਹਜ਼ਾਰ ਰੁਪਈਆ ਨਾਲ ਜਾਂਦਾ ਨਾਲ ਜਾਂਦਾ।
ਫੇਰ ਆਪੇ ਲੈ ਕੇ ਜਾਂਦਾ।
ਹਾਂਜੀ, ਤੁਹਾਨੂੰ ਪੰਜ ਸੌ ਰੁਪਈਆ ਸਾਡੀ ਗਾਂ ਬਣਾਤੀ। ਹੁਣ ਇਹ ਥੱਲੇ ਸੋਲਾਂ ਕਿਲੋ ਬੌਲਾ ਤਿਆਰ ਹੋ ਗਿਆ ਜੀ।
ਓਕੇ
ਚੋਣ ਚਾਣ ਬਹੁਤ ਚੰਗੀ ਆ, ਵੀਡੀਓ ਦੇ ਤੁਹਾਨੂੰ ਤਾਰਾ ਮਰਾ ਕੇ ਵਿਖਾਵਾਂਗੇ।
ਠੀਕ ਆ, ਸੋਲਾਂ ਚਵਾਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂਜੀ ਹਾਂਜੀ ਹਾਂਜੀ, ਸੂਆ ਦੂਜਾ, ਚੋਣ ਬਹੁਤ ਚੰਗਾ ਲੱਗਾ ਜੀ।
ਸੂਆ ਦੂਜਾ, ਹਾਂ ਨਾੜੂਆ ਹਜੇ ਨਾਲ ਹੀ,
ਹਾਂਜੀ ਹਾਂਜੀ, ਪਿੱਛੇ ਬੱਚਾ ਪਹਿਲੇ ਵੀਡੀਓ ਉਦੋਂ ਸੂ ਘੜੀ ਜੀ।
ਉਦਣ ਸੂਈ ਸੀ। ਹਾਂ, ਤੇ ਬਾਕੀ ਜੇਰ ਜੂ ਰੋਕੇ ਪਈ ਹੋਈ ਆ।
ਹਾਂਜੀ, ਉਦੋਂ ਸੂਈ ਸੀ। ਓਕੇ ਓਕੇ ਜੀ, ਜੇਰ ਦੀ ਗਰੰਟੀ ਜੀ, ਬਹੁਤ ਚੰਗੀ ਹੋਣੀ ਸੰਧੂ ਸਾਹਿਬ, ਤੁਹਾਨੂੰ ਬੱਚਾ ਲਾ ਕੇ ਧਾਰਾ ਮਰਾ ਕੇ ਵਿਖਾਉਣੇ, ਬਹੁਤ ਚੋਣ ਚੰਗਾ ਜੀ।
ਇਹਦਾ ਚੋਣ ਬਹੁਤ ਚੰਗਾ ਹੋਊਗਾ। ਕਿਆ ਬਾਤ। ਹਾਂ, ਥੋੜਾ ਜਿਹਾ ਅਗਲੇ ਨੂੰ ਲੈਣਾ ਸੌਖਾ ਹੋ ਜਾਂਦਾ ਪਸ਼ੂ ਹਨਾ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਆ। ਇਹਦੇ ਮਗਰ ਵੱਛਾ ਸੀ, ਦੂਜੀ ਦੇ ਵੱਛੀ ਸੀ ਹਨਾ।
ਇਹਦਾ ਮਗਰ ਬੱਚਾ। ਹਾਂਜੀ, ਉਹਦੇ ਮਗਰ ਬੱਚੀ ਸੀ।
ਓਕੇ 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 ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਆ ਮਾੜੀਆਂ ਧਾਰਾਂ ਮਾਰ ਕੇ ਇਹਦੀਆਂ ਵਿਖਾ ਦਈਏ।
ਹਾਂਜੀ ਹਾਂਜੀ ਸੱਜਣੋ, ਵੱਛਾ ਜਿਹੜਾ ਭਰਾ ਨੇ ਛੱਡਤਾ, ਵੰਗਾ ਲਾਤਾ, ਕਹਿੰਦੇ ਵੀ ਇਹਦੀਆਂ ਧਾਰਾਂ ਜ਼ਰੂਰ ਚੈੱਕ ਕਰਾ ਦਈਏ।
ਲਾ ਦੋ
ਤੇ ਹੁਣ ਸੋਲਾਂ ਤੇ ਚਲੇ ਗਈ ਆ ਕਰਮਾਂ ਵਾਲੀ। ਤੁਸੀਂ ਕੱਚਾ ਦੁੱਧ ਮੰਨ ਲਓ, ਤੁਸੀਂ ਬੌਲਾ ਮੰਨ ਲਓ,
ਕੁਲਦੀਪ ਸਿੰਘ, ਦੁੱਧ ਵੀਹ ਤੋਂ ਬਾਹਰ ਹੀ ਦੇਣਾ ਗਾਂ ਨੇ। ਹਾਂਜੀ ਹਾਂਜੀ, ਦੁੱਧ ਵੀਹ ਤੋਂ ਬਾਹਰ ਹੀ ਦੇਣਾ।
ਖਰੀ ਆ ਦੁੱਧ ਨੂੰ। ਸੱਜਣੋ ਵਾਕਈ ਜੱਟਾ ਚਵਾਈ ਤਾਂ ਬਹੁਤ ਚੰਗੀ ਲੱਗੀ ਆ ਹਨਾ।
ਮੈਂ ਕਿਹਾ ਫਰਸ਼ ਪਾੜਦੀ ਕੁਲਦੀਪ ਸਿੰਘ ਦੇ, ਫਰਸ਼ ਪਾੜਦੀ ਆ।
ਨਹੀਂ ਕਿਆ ਬਾਤ।
ਹਾਂਜੀ, ਭਾਵੇਂ ਦੋਵਾਂ ਪਾਸੇ ਬਹਿ ਕੇ ਝੂਈ ਜਾਓ, ਏਡੀ ਠੰਡੀ ਧੀਰੀ ਆ ਜੀ।
ਅੱਛਾ ਬਸ ਕਰ ਸ਼ਾਹ, ਬਸ ਕਰ, ਥੱਲੇ ਡੋਲੀ ਜਾਂਦੇ ਆਪਾਂ, ਕਿਸੇ ਨੇ ਕਹਿਣਾ ਦੁੱਧ ਡੋਲੀ ਜਾਂਦੇ ਆ।
ਹਾਂਜੀ
ਤੇ ਸੋਨੇ ਵੀਰ ਦੇ ਕਿੰਨੇ ਦੀ ਦਈਏ?
ਕੁਲਦੀਪ ਸਿੰਘ, ਇਹਦਾ ਉਧਰ ਆਪਾਂ ਸਤਵੰਜਾ ਕਹਿ ਕੇ ਤਰਵੰਜਾ ਦੀ ਜੱਸ ਨੂੰ ਆਖੀ ਸੀ, ਉਹਦੇ ਵਿੱਚੋਂ ਪੰਜ ਸੌ ਰੁਪਈਆ ਆਪਾਂ ਲਿਆ ਤੇ ਅੱਜ ਬਵੰਜਾ ਹਜ਼ਾਰ ਦੀ ਦੇ ਦਾਂਗੇ, ਪੰਜ ਸੌ ਹੋਰ ਆਪਾਂ ਛੱਡ ਦਾਂਗੇ।
ਓਕੇ, ਬਵੰਜਾ ਹਜ਼ਾਰ ਦੀ। ਓਕੇ ਸੋਨੇ ਪਿੱਛੋਂ ਐ ਨੂੰ ਕਰਦੇ ਮਾੜੀ ਜੀ ਨੂੰ ਹੈਕ ਕੇ ਵੀਰੇ ਕਰੀ।
ਹਾਂਜੀ
ਇਹ ਬਵੰਜਾ ਹਜ਼ਾਰ ਦੀ ਤੇ ਸੋਲਾਂ ਦੁੱਧ।
ਹਾਂਜੀ, ਸੋਲਾਂ ਕੰਡੇ ਵਾਲਾ ਜੀ, ਵਿਖਾਵੇ ਵਾਲੇ ਕੰਡੇ ਵਾਲਾ ਸੋਲਾਂ ਕਿਲੋ, ਕੋਈ ਭੈਣ ਭਰਾ ਵੇ ਚੋਗ ਲੈ ਕੇ ਜਾਵੇ ਆਪਣੇ ਘਰੇ। ਹਾਂਜੀ ਹਾਂਜੀ ਹਾਂਜੀ, ਬਵੰਜਾ ਹਜ਼ਾਰ ਦੀ ਜੀ,
ਓਕੇ, ਅੱਠ ਕਿਲੋ ਡੰਗ ਦਾ ਦੇਵਾਂਗੇ ਤੇ ਬਵੰਜਾ ਹਜ਼ਾਰ ਦੀ ਦੇ ਦਿਆਂਗੇ। ਤੇ ਆਹ ਆਪਾਂ ਕਹਦੀ ਅਠਾਨਵੇਂ ਹਜ਼ਾਰ ਦੀ ਝੋਟੀ।
ਅਠਾਨਵੇਂ ਦਾ ਹਜ਼ਾਰ ਦੀ ਜੀ। ਹਾਂਜੀ ਹਾਂਜੀ, ਆਹ ਕੁਲਦੀਪ ਸਿੰਘ ਨੀਲੇ ਅੰਗ 'ਚ ਮੱਝ ਹੁੰਦੀ ਆ।
ਤੇ ਆਹ ਮੈਂ ਦਾ ਕੀ ਲੇਖਾ ਜੋਖਾ? ਹਾਂ, ਮਗਰਲੇ ਪੈਰ।
ਹਾਂਜੀ, ਮਗਰਲੇ ਪੈਰ ਮੱਥੇ 'ਚ ਬੱਲ, ਅੱਖ ਚਿੱਟੀ, ਤੇ ਬਾਕੀ ਆ ਵੀ ਮੱਝ ਗੱਭਣ ਇੱਕ ਹਫ਼ਤੇ ਦੀ ਕੱਚੀ ਆ ਜੀ।
ਹਾਂਜੀ, ਹਾਂ, ਇਹਨੂੰ ਕਹਿ ਕੱਢ ਬਾਹਰ ਵੀਰ ਨੂੰ।
ਹਾਂਜੀ, ਬਾਕੀ ਠੰਡੀ ਧੀਰੀ ਗਾਂ ਵਾਂਗੂ ਜਿਸ ਤਰ੍ਹਾਂ ਮਰਜ਼ੀ ਦੇ ਆਪਾਂ ਥੱਲੇ ਬਹਿ ਜਾਈਏ, ਗਾਂ ਹੀ ਗਿਣੋ ਆ ਵੀ ਤੇ।
ਥਣ ਬਾਹਲਾ ਕੰਮ ਦਾ ਹਨਾ।
ਹਾਂਜੀ, ਗਾਂ ਹੀ ਗਿਣੋ, ਵੇਖਿਆ ਜਿਸ ਤਰ੍ਹਾਂ ਮਰਜ਼ੀ ਭਾਵੇਂ ਜਿਹੜੇ ਪਾਸੇ ਮਰਜ਼ੀ ਦੇ ਥੱਲੇ ਬਹਿ ਜਾਓ।
ਕਿਆ ਬਾਤ ਆ, ਬੜੀ ਠੰਡੀ ਮੈਂ।
ਹਾਂਜੀ, ਬਹੁਤ ਠੰਡੀ ਮੱਝ ਆ ਜੀ।
ਬਾਕੀ ਆ ਵੀ ਨੀਲੀ ਦੀ ਗਈ, ਅੱਖਾਂ ਚਿੱਟੀਆਂ, ਮੱਥੇ 'ਚ ਮਗਰਲਾ ਪੈਰ।
ਆ ਵੀ ਨੀਲੀ ਦੀ ਗਈ ਜੀ। ਹਾਂਜੀ, ਸੂਆ ਤੀਜੇ ਸੂਏ ਸੂਣੀ ਆ ਜੀ।
ਸੂਆ ਤੀਜਾ ਸੂਆ ਸੂਣੀ ਸੱਜਣ।
ਹਾਂਜੀ,
ਬਾਕੀ ਬਾਡੀ ਸਟਰਕਚਰ ਬਹੁਤ ਚੰਗਾ ਮੈਂ ਦਾ।
ਨਿੱਗਰ ਮੱਝ ਆ ਜੀ, ਪੱਥਰ ਵਰਗੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ, ਵਾਕਈ ਦੁੱਧ ਦੇਊਗੀ।
ਆਸ ਤਾਂ ਬੜੀ ਆਸ ਨਾਲ ਸੰਧੂ ਸਾਹਿਬ ਆਪਾਂ ਲਈਆਂ।
ਹਾਂ, ਕੀ ਕਹਿੰਦੇ ਇਹਦੇ ਘਰ ਵਾਲੇ ਦੂਜੇ ਸੂਏ?
ਇਹਦੇ ਘਰ ਵਾਲੇ ਕਹਿੰਦੇ ਇਹ ਬਾਰਾਂ ਕਿਲੋ ਦੇ ਮੰਨ ਕੇ ਚਲੋ ਦੁੱਧ ਇਸ ਲਈ ਚੋਇਆ ਏ।
ਤੇ ਇੱਕ ਗੱਲ ਆ, ਭਲਵਾਨਾਂ ਵਾਂਗੂ ਲੱਤਾਂ ਖੋਲ ਖੋਲ ਤੁਰਦੀ ਹੈ ਨਾ।
ਭਲਵਾਨਾਂ ਵਾਂਗੂ ਤੁਰਦੀ ਆ ਜੀ। ਹਾਂਜੀ, ਲੱਤਾਂ ਖੋਲ ਖੋਲ ਕੇ।
ਵਾਕਈ ਯਾਰ ਮੈਂ ਵੀ ਬਹੁਤ ਚੰਗੀ।
ਹਾਂਜੀ ਹਾਂਜੀ
ਬਾਕੀ ਸੱਜਣੋ ਹਜੇ ਖੁੱਲੂਗੀ, ਇੱਕ ਹਫ਼ਤੇ ਤੋਂ ਦਸ ਦਿਨ ਲੈ ਜਾਣੇ ਨੇ।
ਹਾਂਜੀ ਹਾਂਜੀ, ਲੈ ਜਾਂਦੇ। ਬਾਕੀ ਠੰਡੀ ਤੇ ਕਰਮਾਂ ਵਾਲੀ ਏਡੀ ਕਹਿੰਦੀ ਮੇਰੇ ਥੱਲੇ ਇਸ ਤਰ੍ਹਾਂ ਭਾਵੇਂ ਬਹਿ ਜਾਓ, ਇਸ ਤਰ੍ਹਾਂ ਬੈਠੇ ਰਹੋ ਜੀ। ਵੇਖੋ ਜੀ।
ਸੋਨੇ ਥਣ ਵਾਲਾ ਕੰਮ ਦਾ ਲੱਗਾ ਮੈਂ ਇਹਨੂੰ ਹਨਾ।
ਹਾਂਜੀ, ਬਹੁਤ ਵਿਰਲਾਂ ਬਹੁਤ ਲੱਗੀਆਂ ਜੀ।
ਕਿਆ ਬਾਤ ਆ। ਤੇ ਇਹਦਾ ਰੇਟ ਕੀ ਕਰਾਂਗੇ ਕਰਮਾਂ ਵਾਲੀ ਦਾ?
ਸੰਧੂ ਸਾਹਿਬ ਇਹਦਾ ਮੁੱਲ ਆਪਾਂ ਕਰਦੇ ਇੱਕ ਲੱਖ ਦੋ ਹਜ਼ਾਰ ਰੁਪਈਆ।
ਇੱਕ ਲੱਖ ਤੇ ਦੋ ਹਜ਼ਾਰ ਰੁਪਿਆ।
ਹਾਂਜੀ, ਲੱਖ ਦੀ ਦੇ ਦਈਏ,
ਅੱਛਾ, ਕਰ ਦਈਏ ਥੋੜਾ ਬਹੁਤਾ ਕਰਦੇ, ਮੈਂ ਤਾਂ ਹੈਗੀ ਇੰਨੇ ਦੀ।
ਹਜ਼ਾਰ ਛੱਡ ਦਾਂਗੇ ਲੱਖ ਜੀ।
ਠੀਕ ਆ, ਹਜ਼ਾਰ ਛੋੜ ਲੱਖ ਦੀ ਮੈਂ।
ਹਾਂਜੀ, ਨੜਿਨਵੇਂ ਹਜ਼ਾਰ ਦੀ। ਹਾਂਜੀ, ਮਾਈ ਦੇ ਦਾਂਗੇ।
ਓਕੇ, ਚੰਗੀ ਮੈਂ ਆ ਸੱਜਣੋ, ਨਿੱਗਰ ਨੁੱਗਰ ਪੂਰੀ ਓਕੇ ਰਿਪੋਰਟ।
ਹਾਂਜੀ ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਆ ਵੀ ਸੰਧੂ ਸਾਹਿਬ ਪਿੱਛੋਂ ਨੀਲੀ ਨੀਲੀ ਜੰਮਦੀ ਮੱਝ ਤੇ ਬਹੁਤ ਚੰਗੀ ਆ ਵੀ, ਵੱਡੀ ਮੱਝ ਨੂੰ ਕਹਿ ਦਿੰਦੇ ਆਪਾਂ, ਕੋਈ ਨਿੱਕੀ ਮੱਝ ਨਹੀਂ ਗੀ।
ਇਹਨੂੰ ਵੀ ਕੱਢੀ ਵੀਰੇ। ਓਕੇ, ਹਾਂ, ਕੱਦ ਕਾਠ ਵਾਲੀ,
ਤੇ ਆ ਵੀ ਇੱਕ ਹਫ਼ਤੇ ਦੀ ਮੱਝ ਕੱਚੀ ਹੈ ਜੇ, ਇੱਕ ਹਫ਼ਤਾ ਲੈਂਦੀ ਆ, ਬਹੁਤ ਠੰਡੀ ਤੇਰੀ ਮੱਝ ਆ।
ਇੱਕ ਹਫਤਾ ਲੈ ਜੂ।
ਆਹ ਤੇ ਬਸ ਤੁਹਾਡੇ ਸਾਹਮਣੇ ਮੱਝ ਲਿਆ ਕੇ ਖਿਲਾਰੀ ਆ।
ਓਕੇ, ਠੀਕ ਆ।
ਹਾਂਜੀ, ਓਕੇ ਜੀ ਓਕੇ।
ਤੇ ਥਣਾ ਥੁਣਾ ਲੋ ਟਿੱਪੀ ਓਕੇ।
ਤੇ ਕੇ ਸੰਧੂ ਸਾਹਿਬ ਆਪਾਂ ਪੈਸੇ ਦੇ ਕੇ ਆਏ ਆ।
ਤੇ ਜਿਵੇਂ ਤੁਸੀਂ ਆਪਦੇ ਆਂਢੋ ਗੁਆਂਢੋ ਫੜੀ, ਕੀ ਕਹਿੰਦੇ ਦੁੱਧ ਦਾ?
ਆ ਲਾਗੋਂ ਲਾਗੋਂ ਲਿਆਂਦੀ ਆ, ਉਹ ਕਹਿੰਦਾ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਹੀ ਚੋਇਆ ਜੀ।
ਵਾਕਈ ਸਚਾਈ ਦੱਸਦੇ ਆ ਤੁਸੀਂ, ਬਾਕੀ ਨਹੀਂ ਤਾਂ ਪੰਦਰਾਂ ਸੋਲਾਂ ਤੇ ਸੱਚ ਠੋਕ ਦਿੰਦਾ ਅਗਲਾ।
ਹਾਂਜੀ ਹਾਂਜੀ, ਤੀਜੇ ਸੂਏ ਆ ਸੂਣੀ ਆ ਜੀ,
ਸੂਆ ਤੀਜਾ, ਦਿਨ ਕੱਢਦੀ ਦਸ
ਸੂਆ ਤੀਜਾ, ਦਿਨ ਕੱਢਦੀ ਦਸ ਤੇ ਥਣਾ ਥਣਾ ਦੀਆਂ ਬਾਕੀ ਬਿਰਲਾਂ ਤੁਹਾਡੇ ਸਾਹਮਣੇ ਆ, ਭੈਣ ਭਰਾਵਾਂ ਨੂੰ ਖਾਓ।
ਤੇ ਹਾਂ ਵਾਕਿਆ ਹੀ। ਤੇ ਬਾਕੀ ਨੇ ਓਪਰਾ ਨਹੀਂ ਕੀਤਾ ਆ ਕੇ,
ਮੈਂ ਕੋਈ ਵੀ ਨਹੀਂ ਉੱਪਰ ਕੀਤਾ, ਡੰਗਰਾਂ ਦੀ ਵੱਜੀ ਉਸ ਵੇਲੇ ਪੱਠੇ ਖਾਣਾ, ਇਹ ਦਸ ਮਿੰਟ ਆਪਾਂ ਬੰਨੀ ਨੂੰ ਹੋਏ ਆ।
ਉਦਾਂ ਹੀ ਆ ਕੇ ਡਹਿ ਪਈ ਹੈ ਨਾ।
ਹਾਂਜੀ ਹਾਂਜੀ, ਲੇਵਾ ਬਹੁਤ ਚੰਗਾ ਜੀ।
ਤੇ ਲੇਵਾ ਚੰਗਾ ਬਣਾ ਜੂਗੀ। ਕੱਦ ਬਹੁਤ ਆ ਮੈਂ ਦਾ, ਵਜਨ ਬਹੁਤ ਆ।
ਹਾਂਜੀ ਹਾਂਜੀ,
ਤੇ ਬਾਕੀ ਪਿੱਛੇ ਪੁੱਛ ਲੈ, ਇਹਦੀ ਵੀ ਬੇਫਿਕਰੀ।
ਓਕੇ ਜੀ ਓਕੇ, ਸਾਰੇ ਪਿੱਛੇ ਦੀਆਂ ਗਰੰਟੀ ਹੋਊ ਮਾਈ ਦੀ। ਥਾਨ ਕੋਈ ਭੈਣ ਭਰਾ ਗੱਡੀ 'ਚ ਤਾਰ ਕੇ ਚੈੱਕ ਕਰ ਲਈ, ਪੈਸੇ ਬਾਅਦ ਚ ਆਪਾਂ ਨੂੰ ਗਿਣਾ ਦੇ ਸਾਈ ਪਾਉਣੀ ਪਊਗੀ।
ਓਕੇ ਓਕੇ, ਹਾਂ, ਧੰਨਵਾਦ ਧੰਨਵਾਦ ਧੰਨਵਾਦ। ਇਹਦਾ ਫਿਰ ਰੇਟ ਸ਼ਾਹ ਜੀ?
ਸੰਧੂ ਸਾਹਿਬ ਉਸ ਤਰ੍ਹਾਂ ਦੇ ਇਹੋ ਜਿਹੀਆਂ ਮੱਝਾਂ ਆਪਾਂ ਅੱਗੇ ਵੇਚਦੇ ਰਹੇ, ਇੱਕ ਦਸ ਪੰਦਰਾਂ ਦੀਆਂ ਵੇਚਦੇ ਰਹੇ ਆ, ਪਰ ਮੰਦੇ ਮੰਦੇ ਨਾਲ ਮੰਦਾ ਚੱਲਣਾ ਹੈ।
ਆ ਚਲੋ ਥੋੜਾ ਬਹੁਤਾ ਬਾਜ਼ਾਰ ਮੁੜਿਆ। ਹਾਂ,
ਇਹਦਾ ਮੁੱਲ ਵੀ ਆਪਾਂ ਅੱਜ ਲੱਖ ਰੁਪਈਆ ਕਰਦੇ ਆ, ਇਹਦੇ ਖੁੱਲੀ ਛੋੜ ਹੀ ਪਚਾਨਵੇਂ ਹਜ਼ਾਰ ਦੀ ਮਾਈ ਦੇ ਦੇਣੀ ਆ, ਭਾਅ ਨਾਲ ਲਈ ਤੇ ਭਾਅ ਨਾਲ ਦੇ ਦੇਣੀ ਆ।
ਓਕੇ, ਪਚਾਨਵੇਂ ਹਜ਼ਾਰ। ਲੈ ਕਰੀ ਐ ਨੂੰ ਮਾੜੀ ਜੀ ਪਿੱਛੋਂ।
ਵੱਡੀ ਮੱਝ ਫੁੱਲ ਫੁੱਲ ਵੱਡੀ ਮੱਝ ਸੰਧੂ ਸਾਹਿਬ।
ਕਿਆ ਬਾਤ ਆ। ਲੈ ਸੱਜਣੋ, ਪਚਾਨਵੇਂ ਹਜ਼ਾਰ ਦੀ ਦੁੱਧ ਤੇ ਲਾਉਣ ਨੂੰ ਮੈਂ ਕੋਈ ਮਾੜੀ ਨਹੀਂ, ਵੱਡੇ ਢਾਂਚੇ ਦੀ ਆ।
ਹਾਂਜੀ, ਫੁੱਲ ਵੱਡੀ ਮੱਝ। ਹਾਂਜੀ
ਤੇ ਜੇ ਕਿਰਪਾ ਹੋ ਗਈ ਤਾਂ ਕੱਟੀ ਕੁੱਟੀ ਚੰਗੀ ਦੇਗੀ ਨੀਲੀ ਦੀ, ਤਾਂ ਓਕੇ ਰਿਪੋਰਟ ਮੈਂ ਆ ਸੱਜਣੋ, ਚੰਗਾ ਦੁੱਧ ਭਰੂਗੀ।
ਹਾਂਜੀ।
ਤੇ ਆ ਆ ਗਈ ਫਿਰ ਗੱਬਣ ਹਨਾ।
ਆ ਜੀ ਗੱਬਣ, ਇਹਨੂੰ ਸਾਢੇ ਸੱਤਾਂ ਮਹੀਨੇ ਦੇ ਗੱਭਣ, ਅੱਠਵਾਂ ਮਹੀਨਾ ਤੁਸੀਂ ਗਿਣੋ ਪੂਰਾ ਇਹਦਾ ਹੋਣ ਹੀ ਵਾਲਾ ਜੀ। ਤੇ ਬਾਕੀ ਦੋ ਮਹੀਨੇ ਮੱਝ ਸਾਹਮਣੀ ਪੈਣੀ ਆ, ਤੇ ਲਾਟਰੀ ਪੈਣ ਵਾਲਾ ਕੰਮ ਆ ਜੀ।
ਹਾਂ, ਮੈਂ ਮੈਂ ਹੀ ਆ।
ਹਾਂਜੀ, ਜਿਹਨੂੰ ਮੱਝ ਕਹਿੰਦੇ ਆ।
ਲੈ ਇਹਦਾ ਤੂਰਾ ਕਰਾ ਚੱਕ, ਸੂਆ ਤੀਜਾ ਸੂਗੀ
ਸੂਆ ਤੀਜਾ ਜੀ, ਬਹੁਤ ਠੰਡੀ ਮੱਝ ਆ ਵੀ, ਇਸ ਤਰ੍ਹਾਂ ਹੀ ਆਪਾਂ ਤਿੱਪੀ, ਕੋਈ ਵੰਗਾ ਸਿੰਗਾ ਪਾਕ ਨਹੀਂ, ਇਸ ਤਰ੍ਹਾਂ ਹੀ ਵੇਖੋ ਜੀ।
ਯਾਰ। ਬਾਕੀ ਥਣ ਬੜਾ ਚੰਗਾ ਲੱਗਾ ਤੇ ਲੇਵਾ ਸਾਰਾ ਹੀ ਪਛਾਣ ਨੂੰ ਕੱਢੂਗੀ।
ਹਾਂਜੀ ਹਾਂ, ਬੈਗ ਬੈਗ ਬਣੂ ਜੀ ਸਾਰੀ।
ਵਾਕਿਆ ਕੋਈ ਸ਼ੱਕ ਨਹੀਂ। ਵੇਖਿਓ ਸੱਜਣੋ, ਮੈਂ ਇੱਧਰ ਨੂੰ ਤੋਰ ਖਾਂ।
ਬਾਕੀ ਸਿੰਗ ਮੂੰਹ ਦੀ ਬਹੁਤ ਸੋਹਣੀ ਹੈ ਜੀ।
ਹਾਂ, ਨਹੀਂ ਚੰਗੀ ਝੋਟੀ ਆ ਯਾਰ, ਕੋਈ ਸ਼ੱਕ ਨਹੀਂ। ਤੇ ਬਾਕੀ ਦੇ ਵੀ ਭਾਣਾ ਦੇਣੀ ਆ।
ਦੋ ਮਹੀਨੇ ਸੰਧੂ ਸਾਹਿਬ ਸਾਹਮਣੇ ਪੈਣੀ ਆ। ਮੈਂ ਕਿਹਾ ਆਪਾਂ ਭਾਅ ਨਾਲ ਲਈ, ਭਾਅ ਨਾਲ ਦੇ ਦੇਣੀ ਆ ਜੀ।
ਓਕੇ, ਬਾਕੀ ਇਹਦਾ ਚੁੱਲ੍ਹਾ ਬਹੁਤ ਖੁੱਲਾ ਵਾ ਤੇ ਦੁੱਧ ਚੰਗਾ ਭਰੂਗੀ ਸੱਜਣੋ। ਮੈਂ ਬੇਫਿਕਰ ਹੋ ਜਾਓ, ਬਾਰਾਂ ਤੇਰਾਂ ਕਿਲੋ ਵਾਲੀ ਮੈਂ ਆ, ਖੁੱਲਾ ਡੁੱਲਾ ਦੁੱਧ ਦਿੱਤਾ ਹੋਊਗਾ ਕਰਮਾਂ ਵਾਲੀ ਨੇ। ਤੇ ਸੋਨੇ ਵੀਰ, ਜਿਵੇਂ ਇਹ ਹਜੇ ਆਪਾਂ ਮੰਨ ਕੇ ਚੱਲ ਵੀ ਦੋ ਢਾਈ ਮਹੀਨੇ ਇਹਦੇ ਪਏ ਆ, ਅਗਲਾ ਕਈ ਵਾਰੀ ਸੋਚਦਾ ਵੀ ਯਾਰ ਇਹ ਨਾ ਹੋਵੇ ਕੱਚੀ ਵੇਚੀ ਕਿਸੇ ਨੇ ਭਾਰ ਕੱਢਦੀ ਹੋਵੇ ਜਾਂ ਕੋਈ ਉਵੇਂ।
ਹਾਂਜੀ ਹਾਂਜੀ। ਮੈਂ ਕਿਹਾ ਸੰਧੂ ਸਾਹਿਬ ਬਿਲਕੁਲ ਓਕੇ, ਸੌ ਦੀ ਸੌ ਪਰਸੈਂਟ ਖਰੀ ਆ ਜੀ, ਸੌ ਦੀ ਸੌ ਖਰੀ ਆ ਜੀ।
ਓਕੇ ਰਿਪੋਰਟ ਆ ਨਾ, ਸੌ ਦੀ ਸੌ ਖਰੀ।
ਬਾਕੀ ਤੁਸੀਂ
ਇਹ ਇਹ ਤਾਂ ਚੱਲ ਆਪਾਂ ਕਿਸੇ ਨੂੰ ਮੱਝ ਸੱਜਰ ਦਿੱਤੀ ਤਾਂ ਤਾਂ ਲਈ ਆ।
ਹਾਂ ਹਾਂ ਸੌਦੇ 'ਚ ਪਾਈ, ਉਹਨਾਂ ਦੇ ਲਵੇਰਾ ਨਹੀਂ ਹੈਗਾ, ਇੱਕੋ ਮੱਝ ਰੱਖੀ ਬੰਦਿਆਂ ਨੇ, ਉਹ ਆਪਣੇ ਤੋਂ ਸੱਜਰ ਮੱਝ ਲੈ ਗਏ ਆ ਤੇ ਆਹ ਵਿੱਚ ਦੇ ਗਏ ਆ।
ਹਾਂ, ਇਹ ਦੇ ਗਏ।
ਹਾਂਜੀ ਹਾਂ, ਨੁਕਸ ਕਰਕੇ ਦਿੱਤੀ ਉਹਨਾਂ ਦੇ ਜ਼ਬਾਨੀ ਆ।
ਹਾਂ, ਵੀ ਐ ਕੋਈ ਅਗਲੇ ਨੇ ਨੁਕਸ ਕਰਕੇ ਨਹੀਂ ਵੇਚੀ,
ਅਸੀਂ ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ, ਪਰ ਆਪਾਂ ਬਾਰਾਂ ਤੇਰਾਂ ਦੀ ਆਸ ਤੇ ਲਈ ਆ ਜੀ।
ਨਹੀਂ ਨਹੀਂ ਦਿੱਤਾ ਵੀ ਹੋਊਗਾ ਇਹਨੇ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਮੈਂ ਚੰਗੀ ਆ। ਇਹਦਾ ਰੇਟ ਕਿੰਨੇ ਦੀ ਦੇ ਦਈਏ ਅੱਜ ਫਿਰ ਵੇਖੀ ਜਾਓ ਜਾਨ ਦੇ ਸੋਨੇ ਵਾਂਗੂ।
ਸੰਧੂ ਸਾਹਿਬ ਵੱਟ ਲਈ ਅੱਸੀ ਹਜ਼ਾਰ ਰੁਪਏ ਦਾ।
ਵਟਣ ਨੂੰ ਤਾਂ ਪਚਾਸੀ ਵਟਾ ਜੂਗੀ, ਇਹ ਕਿਹੜਾ ਭੱਜਣ ਲੱਗੀ ਕਿਤੇ, ਚੰਗੀ ਮੈਂ ਆ।
ਹਾਂਜੀ, ਤੇ ਮਾਨਤਾਨ ਭਾਅ ਨਾਲ ਦੇ ਦੀ ਯਾਰ, ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਦੇ ਦਾਂਗੇ ਜੀ ਆਪਾਂ, ਪਝੱਤਰ ਹਜ਼ਾਰ ਦੇ ਦਾ।
ਜੇ ਭਾਅ ਨਾ ਆਈ ਆ, ਭਾਅ ਨਾ ਦੇ ਦਈਏ, ਕਿਸੇ ਫਾਇਦਾ ਕਰ ਦਈਏ ਕਿਸੇ ਪਝੱਤਰ ਹਜ਼ਾਰ ਦੀ।
ਹੋਰ ਵੀ ਆਏ ਭੈਣ ਭਰਾ ਦਾ ਕੋਈ ਪੰਜ ਸੌ ਮਾਨ ਕਰ ਦਾਂਗੇ, ਸਾਢੇ ਚੁਹੱਤਰ ਹਜ਼ਾਰ ਦੇ।
ਓਏ ਹੋਏ ਹੋਏ, ਨਹੀਂ ਹੁਣ ਤਾਂ ਯਾਰ ਟੈਂਪੂ ਮੰਗਾ ਲਵੇ ਅਗਲਾ ਤੇ ਗੱਡੀ ਭੇਜੋ, ਪੈਸੇ ਭੇਜੋ,
ਹਾਂਜੀ, ਬਾਕੀ ਅਸੀਂ ਚੈੱਕ ਕਰਾਈ ਆ, ਕੋਈ ਭੈਣ ਭਰਾ ਨੇ ਇੱਥੋਂ ਚੈੱਕ ਕਰਾਉਣੀ ਕਰਾ ਕੇ ਲੈ ਜੀ, ਭਾਵੇਂ ਦੋ ਦਿਨ ਖਲੋ ਗਿਆ ਤੇ ਘਰੇ ਜਾ ਕੇ ਚੈੱਕ ਕਰਾ ਲੇ ਜੀ।
ਫੁੱਲ ਗਰੰਟੀਆਂ।
ਦੋ ਦਿਨ ਜਾ ਕੇ, ਜਿਵੇਂ ਅੱਜ ਮੱਝ ਖੜੀ, ਦੋਵਾਂ ਦਿਨਾਂ ਬਾਅਦ, ਕੋਈ ਲੰਮੇ ਚਿਰ ਦੀ ਨਹੀਂ, ਬਾਅਦ ਚ ਕੋਈ ਦੋ ਦਿਨ ਵਾਸਤੇ ਗਰੰਟੀ ਹੋਊਗੀ, ਜਾ ਕੇ ਚੈੱਕ ਕਰਾ ਕੇ ਫੋਨ ਲਾ ਦੇ, ਬਾਈ ਤੁਹਾਡੀ ਮੱਝ ਤੁਸੀਂ ਆਹ ਕਿਹਾ ਸੀ ਆਹ ਨਿਕਲੀ ਆ।
ਆਹੋ, ਜਿਵੇਂ ਜੇ ਆਪਾਂ ਹਾਂ, ਬਾਕੀ ਦੂਜਾ ਨੰਬਰ ਇਹ ਵੀ ਮੰਨ ਕੇ ਚੱਲੀਏ ਵੀ ਟਾਈਮ ਦਾ ਵੀ ਕੋਈ ਬਾਤ ਘਾਟ ਨਹੀਂ, ਜਿੰਨੇ ਟਾਈਮ ਦੀ ਦੱਸੀ ਉਨੀ।
ਮੈਂ ਕਿਹਾ ਡਾਕਟਰ ਚੈੱਕ ਕਰਨ ਲੱਗਿਆ ਪੰਜਾਂ ਦਿਨਾਂ ਦਾ ਭੁਲੇਖਾ ਪਾ ਸਕਦਾ, ਜ਼ਿਆਦਾ ਨਹੀਂ, ਜਾਂ ਸੱਤ ਮਹੀਨੇ ਦਸ ਦਿਨ ਦੀ ਆਖੂ ਜਾਂ ਵੀਹ ਦਿਨ ਦੀ ਆਖੂ।
ਹਾਂ, ਹਫਤੇ ਦਾ ਪਾਲੂ ਆਖੋ ਵਾਕਿਆ,
ਹਾਂਜੀ, ਤੇ ਘਰ ਵਾਲਿਆਂ ਨੂੰ ਅਸੀਂ ਸਾਢੇ ਸੱਤਾਂ ਮਹੀਨੇ ਦੇ ਅੱਜ ਪੂਰੀ ਗੱਭਣ ਆ ਜੀ।
ਕਿਉਂਕਿ ਉਹਨਾਂ ਦੀ ਤਾਂ ਲਿਖਤ ਹੋਊਗੀ ਨਾ ਕਾਪੀ ਤੇ।
ਲਿਖਤ ਜੀ, ਲਿਖਤ ਆਪਣੇ ਕੋਲ ਬਗੈਰਾ ਕਾਪੀ ਦੀ ਉਹਨਾਂ ਫੋਟੋ ਵੀ ਖਿੱਚ ਕੇ ਲਿਆਂਦੀ ਜੀ, ਤੇ ਨਾਲ ਲਿਖੀ ਆ।
ਆਏ ਹਾਏ ਹਾਏ, ਤਸੱਲੀਆਂ।
ਹਾਂਜੀ, ਤਸੱਲੀਆਂ ਜੀ।
ਓਕੇ, ਲੈ ਵੀ ਸੱਜਣੋ, ਇਹਦਾ ਬੇਫਿਕਰ ਹੋ ਕੇ ਟੈਂਪੂ ਭੇਜੋ ਤੇ ਮੈਂ ਮੰਗਾ ਲਓ, ਪਝੱਤਰ ਚੋਂ ਵੀ ਛੋੜ ਕਰਾਤੀ ਤੁਹਾਨੂੰ।
ਹਾਂਜੀ
ਤੇ ਆ ਇਹਦਾ ਕੀ ਹਿਸਾਬ ਆ?
ਸੰਧੂ ਸਾਹਿਬ, ਆਹ ਮੱਝ ਆਪਾਂ ਲਈ ਸੀ ਕੱਚੀ, ਸੌਦੇ ਵੱਟੇ ਪਾਈ ਸੀ, ਅੱਜ ਤੋਂ ਦੋ ਮਹੀਨੇ ਪਹਿਲਾਂ ਆਪਾਂ ਸਾਂਭੀ ਆ।
ਓਕੇ,
ਹਾਂਜੀ, ਤੇ ਹੁਣ ਮੱਝ ਤਿਆਰ ਹੋ ਤੁਰੀ ਹੈ, ਇਹਦੇ ਨਾਲ ਵੀਡੀਓ ਪਾ ਦਈਏ, ਇਹਦੇ ਕਰਮਾਂ ਵਾਲੀ ਹੋਰ ਦੋ ਪੰਦਰਾਂ ਦਿਨਾਂ ਸੂ ਪੈਣੀ ਆ।
ਸਵਾ ਕੇ ਵੇਚ ਦਿਆਂਗੇ।
ਤੇ ਬਾਕੀ ਚਲੋ
ਹਾਂ, ਕੱਢ ਖਾ ਤੋਰ ਕਰਾ ਚੈੱਕ, ਸੂਆ ਸਵਾ ਕਿਹੜਾ ਲਾਵੇ ਇਹਦਾ।
ਸੂਆ ਸੰਧੂ ਸਾਹਿਬ ਕੋਈ ਗਿਣ ਲਏ, ਆਪਾਂ ਚੌਥੇ ਅੰਕੇ ਲਈ ਪੰਜਵਾਂ ਵੀ ਹੋ ਸਕਦਾ, ਜਿਵੇਂ ਆਪਾਂ ਆਖੀ ਜਾਈਏ ਆ ਵੀ ਤੀਜੇ ਆ, ਆਪਾਂ ਚੌਥੇ ਅੰਕੇ ਲਈ ਆ, ਹੋ ਸਕਦਾ ਪੰਜਵੇਂ ਵੀ ਹੋ ਸਕਦੀ ਜੇ।
ਠੀਕ ਆ, ਠੀਕ। ਨਹੀਂ ਸਿਆਣੀ ਗੱਲ, ਸਿਆਣੀ।
ਤੇ ਬਾਕੀ ਦੁੱਧ ਵਾਲੀ ਮੱਝ ਦੀ ਪੈਪ ਚੰਗੀ, ਬਾਕੀ ਵੇਖੋ ਕੀ ਰੰਗ ਲੰਮਦੀ ਸੂਗੇ।
ਹਾਂ, ਨਹੀਂ ਜੇ ਕਿਸੇ ਨੇ ਭਾਅ ਨਾ ਦੁੱਧ ਤੇ ਲੈ ਕੇ ਮੈਂ ਲਾਉਣੀ ਫਿਰ ਤਾਂ ਨਹੀਂ ਮਾੜੀ।
ਹਾਂਜੀ ਹਾਂਜੀ।
ਵਾਕਿਆ ਹੀ ਓਕੇ ਆ, ਕੋਈ ਸ਼ੱਕ ਨਹੀਂ। ਤੇ ਦੁੱਧ ਇਹਨੇ ਦੇ ਦੇਣਾ ਹੀ ਦਸ ਗਿਆਰਾਂ ਕਿਲੋ।
ਦੁੱਧ ਦੀ ਆਸ ਤੇ ਬੜੀ। ਬਾਕੀ ਸੰਧੂ ਸਾਹਿਬ ਵੇਖੋ, ਵਪਾਰੀ ਤੇ ਕੋਈ ਯਕੀਨ ਕਿ ਨਹੀਂ ਛੇਤੀ ਕੀਤਾ ਕਰਦਾ, ਤੇ ਬਾਕੀ ਆਪਾਂ ਤਾਂ ਕਹਿੰਦੇ ਸੋਨਾ ਕਰਕੇ ਲਈ ਆ।
ਵਾਕਿਆ ਸੋਨਾ ਕਰਕੇ ਲਈ ਆ। ਤੇ ਬਾਕੀ ਇਹਦਾ ਹੁਣ ਘਰੇ ਸਾਂਭੀ ਆਪਾਂ
ਹਾਂਜੀ ਹਾਂਜੀ, ਇਹਨੂੰ ਦੋ ਢਾਈ ਮਹੀਨੇ ਸਾਂਭੀ ਜੀ ਆਪਾਂ।
ਵੀ ਭਾਰ ਭੂਰ ਵੱਲੋਂ ਬੇਫਿਕਰੀ ਆ, ਥਾਣਾ ਆਪਦੇ ਵੇਖ ਕੇ ਲੈ ਜੇ,
ਮੈਂ ਕਿਹਾ ਓਕੇ, ਬੇਫਿਕਰੀ ਜੀ ਕੋਈ। ਮੈਂ ਕਿਹਾ ਥਣ ਚੈੱਕ ਕਰਕੇ ਲਿਜਾਵੇ ਕੋਈ, ਜੇ ਨਹੀਂ ਤੇ ਘਰੇ ਉੱਤਰ ਦੀ ਚੈੱਕ ਕਰ ਲੇ।
ਫੁੱਲ ਹੀ ਗਰੰਟੀਆਂ।
ਫੁੱਲ ਗਰੰਟੀ ਮਾਲ ਦੀ, ਆਪਾਂ ਤਸੱਲੀਆਂ ਕਰਕੇ ਲਿਆ ਮਾਲ ਸਾਰਾ ਜੀ।
ਓਕੇ ਸੋਨੇ ਵੀਰ, ਇਹਦਾ ਫਿਰ ਰੇਟ?
ਹਾਂਜੀ, ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆਪਾਂ ਸਤੱਤਰ ਹਜ਼ਾਰ ਰੁਪਈਆ, ਤਿੰਨ ਘੱਟ ਅੱਸੀ, ਪਝੱਤਰ ਹਜ਼ਾਰ ਦੇ ਦਈਏ।
ਓਕੇ, ਆ ਦੋਨੇ ਪਝੱਤਰ ਪਝੱਤਰ ਦੀਆਂ ਲਾਸਟ ਵਾਲੀਆਂ।
ਨਹੀਂ ਫਿਰ ਭੁਲੇਖਾ ਪਊ, ਆਪਾਂ ਤਿਹੱਤਰ ਹਜ਼ਾਰ ਦੇ ਦਿੰਨੇ, ਫਿਰ ਭੁਲੇਖਾ ਪਊ ਪਝੱਤਰ ਦੀ ਕਿਹੜੀ ਲਿਜਾਣੀ ਹੈ, ਤਿਹੱਤਰ ਹਜ਼ਾਰ ਦੇ ਦਾਂਗੇ।
ਓਕੇ, ਕੀ ਬਾਤ ਆ, ਵੱਡੀ ਗੱਲ। ਸੱਤਰ ਤੇ ਤਿੰਨ ਦੀ ਸੱਜਰ ਮੈਂ ਹਨਾ,
ਸੱਤਰ ਤੇ ਤਿੰਨ ਜੇ ਜੋ ਆਪਾਂ ਲੈਣਾ ਹੈ। ਹਾਂਜੀ, ਤੇ ਆਹ ਇਹਦਾ ਮੁੱਲ ਸੂਈ ਦਾ ਮੁੱਲ ਸੂਈ ਨਾਲ ਹੋਊਗਾ ਜੀ।
ਸੂਈ ਦਾ ਮੁੱਲ ਤਾਂ ਫਿਰ ਪਚਾਸੀ ਵੀ ਕਰ ਦਿਆਂਗੇ
ਹਾਂਜੀ, ਉਹ ਤਾਂ ਰੱਬ ਦੇ ਰੰਗ, ਜਿੰਨਾ ਖਲਾਰਾ ਥੱਲੇ ਪਾਜੂ ਤੇ ਬਾਅਦ ਦਾ ਗੱਲਾਂ ਬਾਅਦ ਦੀਆਂ।
ਉਦੋਂ ਬਾਅਦ ਦੀ ਗੱਲ ਆ।
ਹੁਣ ਜੇ ਕੋਈ ਆਹ ਭੈਣ ਭਰਾ ਨੇ ਅੱਜ ਮੱਝ ਤਿਆਰ ਹੋਵੇ, ਇਹੋ ਜਿਹੀਆਂ ਮੱਝਾਂ ਸੰਧੂ ਸਾਹਿਬ ਇੱਕ ਚਾਲੀ ਪੰਤਾਲੀ ਦੀਆਂ ਵੇਚੀਆਂ ਆਪਾਂ।
ਬਾਈ ਵੇਚੀ ਮੰਗੀ ਜਾਂਦੇ ਆ, ਕੱਦ ਬਹੁਤ ਆ ਝੋਟੀ ਦਾ।
ਹਾਂਜੀ ਹਾਂਜੀ, ਤੁਸੀਂ ਵੀ ਰੋਜ਼ ਆ ਵੇਖੋ ਜੀ, ਮੇਰਾ ਕੱਦ ਆ ਸਵਾ ਛੇ ਫੁੱਟ ਦੇ ਲਾਗੇ ਬੰਨੇ, ਜਿਹਨੂੰ ਕਹਿੰਦੇ ਮੋਢੇ ਤੇ ਹੁੰਦੀ ਆ ਜੀ, ਵੇਖੋ।
ਹਾਂ, ਮੈਂ ਨਾ ਪੰਜ ਫੁੱਟ ਮੈਂ ਆ, ਪੰਜ ਸਵਾ ਪੰਜ ਦੇ ਲਾਗੇ ਬੰਨੇ।
ਹਾਂਜੀ ਹਾਂਜੀ ਹਾਂਜੀ, ਪੰਜ ਫੁੱਟ ਮੱਝ ਆ ਜੀ। ਤੇ ਬਾਕੀ ਇਹ ਪਿੰਡਾ ਵੇਖੋ ਜੀ ਇਹਦਾ ਵੀ ਵੇਖੋ।
ਨਹੀਂ, ਝੋਟੀ ਬਹੁਤ ਚੰਗੀ ਇਹਦਾ, ਇਹਦਾ ਜਿਹੜਾ ਲੈ ਗਿਆ ਯਾਦ ਕਰੂ।
ਹਾਂਜੀ ਹਾਂਜੀ, ਆ ਵੀ ਬਹੁਤ ਮੱਝ ਚੰਗੀ ਆ ਜੀ।
ਆ ਵੀ ਮੈਂ ਚੰਗੀ ਆ ਹਨਾ, ਭਾਅ ਦੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ, ਪਚਾਨਵੇਂ ਹਜ਼ਾਰ ਦੀ ਜੀ।
ਓਕੇ, ਹਾਂ ਨੜਿਨਵੇਂ ਦੀ, ਉਹ ਅਠਾਨਵੇਂ ਹਜ਼ਾਰ ਦੀ।
ਆਹ ਨੜਿਨਵੇਂ ਹਜ਼ਾਰ ਦੀ ਜੀ, ਤੇ ਉਹ ਅਠਾਨਵੇਂ ਹਜ਼ਾਰ ਦੀ ਜੀ। ਹਾਂਜੀ,
ਆਪਾਂ ਰਹੇ ਤਾਂ ਲੱਖੋਂ ਅੰਦਰ ਹੀ ਆ ਹਨਾ।
ਲੱਖੋਂ ਅੰਦਰ ਹੀ ਅੱਜ ਜੀ, ਮੰਦੇ ਨਾਲ ਮੰਦਾ ਚੱਲਣਾ ਜੀ। ਹਾਂਜੀ, ਤੇ ਗਾਂ ਬਵੰਜਾ ਹਜ਼ਾਰ ਦੀ।
ਵਾਕਿਆ ਵਾਕਿਆ ਜੱਟਾ ਗਾਂ ਕਹਿਤੀ ਬਵੰਜਾ ਹਜ਼ਾਰ ਦੀ।
ਹਾਂਜੀ।
ਇਹ ਜਾਨਵਰ ਸੱਜਣੋ ਨੋਟ ਕਰ ਲਓ, ਐਡਰੈਸ ਭਰਾ ਦਾ ਫੇਰ ਇੱਕ ਵਾਰੀ, ਬਰਨਾਲੇ ਨਗਰ 'ਚ ਖੜੇ ਆ। ਛੇ ਐਨੀਮਲ ਵਿਕਰੀ ਵਾਲੇ ਆ, ਪੰਜ ਮਈਆਂ ਝੋਟੀਆਂ ਤੇ ਇੱਕ ਸੱਜਣੋ ਵੈੜ। ਤੁਸੀਂ ਵੀ ਆਪਣਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਜਿਉਂਦੇ ਵਸਦੇ ਰਹੋ। ਧੰਨਵਾਦ ਸਾਰੇ ਭੈਣਾਂ ਭਰਾਵਾਂ।